ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਹੱਥ ਜੋੜ ਕੇ ਬਹੁਤ-ਬਹੁਤ ਧੰਨਵਾਦ ਕਿ ਜਿਹੜੀ ਤੁਸੀਂ ਮੇਰੀ ਲਾਸਟ ਵੀਡੀਓ, ਜਿਹੜੀ ਮੈਂ the secret book ਤੇ ਬਣਾਈ ਸੀ, ਤੁਸੀਂ ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਮੈਂ ਤੁਹਾਨੂੰ ਆਖਿਆ ਸੀਗਾ ਕਿ ਜੇਕਰ ਤੁਸੀਂ ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਜੇ ਉੱਤੇ ਵਧੀਆ ਰਿਸਪੌਂਸ ਹੋਊਗਾ, ਤੇ ਮੈਂ ਨੈਕਸਟ ਵੀਡੀਓ ਬਹੁਤ ਜਲਦੀ ਬਣਾਉਂਗਾ ਆਹ ਵਾਲੀ ਬੁੱਕ ਤੇ। ਤੁਸੀਂ ਦੇਖੀ ਹੋਊਗੀ ਲਾਸਟ ਵੀਡੀਓ, ਜੇ ਨਹੀਂ ਵੇਖੀ ਤੇ ਚੈਨਲ ਤੇ ਜਾਓ, ਤੁਸੀਂ ਪਹਿਲਾਂ ਉਹ ਵੀਡੀਓ ਦੇਖੋ ਤੇ ਫਿਰ ਆਹ ਵੀਡੀਓ ਦੇਖੋ, ਫਿਰ ਤੁਹਾਨੂੰ ਜ਼ਿਆਦਾ ਫਾਇਦਾ ਮਿਲੂਗਾ। ਉਹ ਵੀਡੀਓ ਦੇ ਥੱਲੇ ਮੈਂ ਕਮੈਂਟ ਪੜ੍ਹੇ ਕਈ ਜਾਣਿਆਂ, ਬਹੁਤ ਵਧੀਆ ਕਮੈਂਟ ਲਿਖੇ ਲੋਕਾਂ ਨੇ, ਕਈ ਵਿੱਚੋਂ ਡਿਪਰੈਸ ਵੀ ਸੀਗੇ, ਪਰ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੂੰਗਾ, ਇਹ ਬੁੱਕ ਦੀ ਹੈਲਪ ਨਾਲ ਤੁਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਵਧੀਆ ਫੀਲ ਕਰਵਾ ਸਕਦੇ ਜੇ, ਉਸ ਪਾਸਟ ਟਾਈਮ ਚੋਂ ਬਾਹਰ ਆ ਸਕਦੇ ਜੇ, ਉਹਨਾਂ ਮੈਮਰੀਜ਼ ਚੋਂ ਬਾਹਰ ਆ ਸਕਦੇ ਜੇ ਜਿਹੜੀਆਂ ਤੁਹਾਨੂੰ ਹਮੇਸ਼ਾ ਹਰਟ ਕਰਦੀਆਂ, ਰਾਈਟ? ਸੋ ਇਹ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ। ਇੱਕ ਬੰਦੇ ਨੇ ਕਮੈਂਟ ਕੀਤਾ ਕਿ ਇੱਕੋ ਵੀਡੀਓ ਦੇ ਵਿੱਚ ਸਾਰੀ ਬੁੱਕ ਨੂੰ ਐਕਸਪਲੇਨ ਕਰੋ। ਸੋ ਵੀਰ ਜੀ, ਮੇਰੇ ਲਈ ਇਹ ਬਹੁਤ ਜ਼ਿਆਦਾ ਡਿਫਿਕਲਟ ਟਾਸਕ ਹੋ ਜਾਊਗਾ, ਕਿਉਂਕਿ ਇਹ ਬੁੱਕ ਨੂੰ ਐਕਸਪਲੇਨ ਕਰਨਾ ਇੱਕ ਵੀਡੀਓ ਦੇ ਵਿੱਚ ਮੈਨੂੰ ਲੱਗਦਾ ਕਿ it's a difficult task for me, ਤੇ ਉਹ ਤੁਹਾਡੇ ਲਈ ਥੋੜਾ ਜਿਹਾ ਬੋਰਿੰਗ ਹੋ ਜਾਊਗਾ। ਇਸ ਕਰਕੇ ਆਪਾਂ ਕਨਸੈਪਟ ਨੂੰ ਵਨ ਬਾਈ ਵਨ ਸਮਝਦੇ ਹਾਂ, ਕਿਉਂਕਿ ਥੋੜੀ ਚੀਜ਼ ਨੂੰ ਆਪਾਂ ਸਮਝਾਂਗੇ ਨਾ ਤੇ ਉਹਨੂੰ ਆਪਾਂ ਵਧੀਆ ਤਰੀਕੇ ਨਾਲ ਇੰਪਲੀਮੈਂਟ ਕਰ ਸਕਦੇ ਹਾਂ, ਰਾਈਟ? ਸੋ ਇਸ ਕਰਕੇ ਪੰਜਾਬੀ 'ਚ ਕਹਾਵਤ ਆ ਕਿ ਥੋੜਾ ਖਾ ਲਓ ਪਰ ਚੰਗਾ ਖਾ ਲਓ। ਸੋ ਇਸ ਕਰਕੇ ਹੌਲੀ ਹੌਲੀ ਚੀਜ਼ ਨੂੰ ਸਮਝਦੇ ਹਾਂ, ਇੰਪਲੀਮੈਂਟ ਕਰਦੇ ਹਾਂ, ਫਿਰ ਸਾਨੂੰ ਆਪਣੀ ਲਾਈਫ ਦੇ ਵਿੱਚ ਪੋਜ਼ਿਟਿਵ ਚੇਂਜਸ ਵੇਖਣ ਨੂੰ ਜ਼ਰੂਰ ਮਿਲਣਗੇ। ਸੋ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਵੀ, ਜਿਸ ਤਰ੍ਹਾਂ ਪਹਿਲਾਂ ਵੀਡੀਓ ਨੂੰ ਪਿਆਰ ਦਿੱਤਾ, ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ, ਵੱਧ ਤੋਂ ਵੱਧ ਸ਼ੇਅਰ ਕਰੋਗੇ। ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਪਿਛਲੀ ਵੀਡੀਓ ਦੇ ਵਿੱਚ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਕਿ ਤੁਸੀਂ ਸਾਰਾ ਕੁਝ ਦਿਮਾਗ ਦੇ ਨਾਲ ਠੀਕ ਕਰ ਸਕਦੇ ਹੋ, ਆਪਣੀ ਸੋਚਣ ਸ਼ਕਤੀ ਠੀਕ ਕਰੋਗੇ ਤੇ ਸਾਰਾ ਕੁਝ ਤੁਹਾਡੇ ਆਲੇ ਦੁਆਲੇ ਠੀਕ ਹੋਣਾ ਸ਼ੁਰੂ ਹੋ ਜਾਊਗਾ, ਰਾਈਟ? ਤੇ ਉਹਦੀ ਅੱਜ ਆਪਾਂ ਐਗਜ਼ਾਮਪਲ ਪੜਾਂਗੇ ਇਸ ਬੁੱਕ ਦੇ ਵਿੱਚੋਂ, ਤੇ ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਚੰਗੀਆਂ ਚੀਜ਼ਾਂ ਨੂੰ ਕਿਵੇਂ ਆਕਰਸ਼ਿਤ ਕਰ ਸਕਦੇ ਹੋ ਲਾਅ ਆਫ ਅਟਰੈਕਸ਼ਨ ਦੀ ਮਦਦ ਦੇ ਨਾਲ। ਵੇਖੋ, ਆਪਾਂ ਨੂੰ YouTube ਤੇ ਬਹੁਤ ਵੇਖਣ ਨੂੰ ਮਿਲਦਾ ਹੈ। ਪਿਛਲੀ ਵੀਡੀਓ 'ਚ ਮੈਂ ਗੱਲ ਕੀਤੀ ਹੈ ਕਿ law of attraction, law of attraction, but ਇਹ ਕੰਮ ਕਿਵੇਂ ਕਰਦਾ ਹੈ ਉਹ ਕੋਈ ਨਹੀਂ ਦੱਸਦਾ। ਸੋ ਐਨੀਵੇ, ਇਸ ਬੁੱਕ ਦੇ ਵਿੱਚੋਂ ਪੜ੍ਹ ਕੇ, ਇਸ ਬੁੱਕ ਦੇ ਵਿੱਚੋਂ ਐਗਜ਼ਾਮਪਲਸ ਲੈ ਕੇ ਮੈਂ ਤੁਹਾਨੂੰ ਵਧੀਆ ਤਰੀਕੇ ਨਾਲ ਉਹ ਚੀਜ਼ ਨਰੇਟ ਕਰਨ ਦੀ ਕੋਸ਼ਿਸ਼ ਕਰੂੰਗਾ। ਉਮੀਦ ਵੀ ਕਰੂੰਗਾ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਫੇਰ ਸ਼ੇਅਰ ਕਰੋਗੇ, ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਵੱਧ ਤੋਂ ਵੱਧ ਇਸ ਚੈਨਲ ਨੂੰ ਸਪੋਰਟ ਕਰੋਗੇ। ਸੋ ਐਨੀਵੇ, ਅੱਜ ਆਪਾਂ ਜਿਹੜੀ ਗੱਲ ਪੜ੍ਹਨੀ ਆ ਇਸ ਬੁੱਕ ਦੇ ਵਿੱਚੋਂ, ਥੋੜਾ ਜਿਹਾ ਮੈਂ ਤੁਹਾਨੂੰ ਰੀਕੈਪ ਦੇ ਦਾਂ ਪਿਛਲੀ ਵੀਡੀਓ ਦਾ। ਉਹ 'ਚ ਮੈਂ ਤੁਹਾਨੂੰ ਆਖਿਆ ਸੀਗਾ ਕਿ ਆਪਣੀ ਸੋਚਣ ਸ਼ਕਤੀ ਠੀਕ ਕਰੋ, ਜਿਹੜੀ ਚੀਜ਼ ਤੁਸੀਂ ਪਾਉਣਾ ਚਾਹੁੰਦੇ ਜੇ ਉਹਨੂੰ ਲਿਖਣਾ ਸ਼ੁਰੂ ਕਰੋ, ਉਹ 'ਤੇ ਯਕੀਨ ਕਰਨਾ ਸ਼ੁਰੂ ਕਰੋ ਤੇ ਉਹ ਚੀਜ਼ ਤੁਹਾਨੂੰ ਮਿਲੂਗੀ, ਕੁਛ ਨਾ ਕੁਛ ਰਸਤੇ ਤੁਹਾਡੇ ਅੱਗੇ ਖੁੱਲਣਗੇ, ਰਾਈਟ? ਤਾਂ ਅੱਜ ਆਪਾਂ ਗੱਲ ਕਰਨੀ ਆ ਇਸ ਬੁੱਕ ਦੇ 12ਵੇਂ ਪੇਜ ਨੰਬਰ ਤੇ ਜਿਹੜੀ ਚੀਜ਼ ਲਿਖੀ ਆ। ਇਹ ਬੁੱਕ ਪਹਿਲਾਂ ਮੈਂ ਤੁਹਾਨੂੰ ਦੱਸ ਵੀ ਦਵਾਂ, ਬਹੁਤ ਬੱਚਿਆਂ ਦੇ ਵੀ ਕਮੈਂਟ ਆਏ ਕਿ ਇਹ ਬੁੱਕ ਮਿਲਦੀ ਕਿੱਥੋਂ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, Amazon, Flipkart ਤੋਂ 300 ਰੁਪਏ ਦੀ ਬੁੱਕ ਮਿਲ ਜਾਣੀ ਹੈ। The secret ਬਹੁਤ ਈਜ਼ੀਲੀ ਤੁਹਾਨੂੰ ਅਵੇਲੇਬਲ ਹੋ ਜਾਣੀ ਹੈ, 7 ਕੁ ਦਿਨਾਂ 'ਚ ਡਿਲੀਵਰ ਹੋ ਜੂਗੀ, ਰਾਈਟ? ਬਹੁਤ ਬੱਚਿਆਂ ਨੇ ਪੁੱਛਿਆ ਕਿ ਬੁੱਕ ਦਾ ਨਾਮ ਕੀ ਹੈ, ਤਾਂ ਮੈਂ ਥੰਬਨੇਲ 'ਚ ਵੀ ਦੱਸਿਆ ਹੈ, the secret. Okay, ਸੋ ਅੱਜ ਆਪਾਂ ਇਹ 'ਚ ਕੀ ਪੜ੍ਹਨਾ ਆ? ਲਿਖਿਆ ਕੀ ਆ ਕਿ ਇਨਸਾਨਾਂ ਦੇ ਵਿੱਚ ਸਦੀਆਂ ਤੋਂ ਇੱਕ ਬਿਮਾਰੀ ਚੱਲਦੀ ਆ ਰਹੀ ਆ, ਜਿਹਦਾ ਨਾਮ ਕੀ ਆ? ਮੈਂ ਇਹ ਨਹੀਂ ਚਾਹੁੰਦਾ। ਹੁੰਦਾ ਨਾ? ਹੁਣ ਆਪਾਂ ਆਪਣੀ ਲਾਈਫ ਦੇ ਵਿੱਚ ਵੇਖੀਏ ਕਿ ਇਹ ਵਰਡ ਆਪਾਂ ਕਦੋਂ ਬੋਲਦੇ ਆ। ਕੋਈ ਬੰਦਾ ਕਹਿੰਦਾ ਕਿ ਮੈਂ ਕਰਜ਼ ਚਾਹੁੰਦਾ ਆ, ਮੈਂ ਕਰਜ਼ਾ ਚਾਹੁੰਦਾ ਆ? ਹਮੇਸ਼ਾ ਆਪਾਂ ਇਹ ਕਹਿੰਦੇ ਕਿ ਮੈਂ ਯਾਰ ਕਰਜ਼ਾ ਨਹੀਂ ਚਾਹੁੰਦਾ, ਰਾਈਟ? ਮੈਂ ਬਿਮਾਰ ਨਹੀਂ ਹੋਣਾ ਚਾਹੁੰਦਾ। ਇਹ ਚੀਜ਼ਾਂ ਆਪਾਂ ਬੋਲਦੇ ਹਾਂ, ਹੈ ਨਾ? ਮੈਂ ਤੁਹਾਨੂੰ ਐਗਜ਼ਾਮਪਲ ਆਪਣੇ ਕੋਲੋਂ ਵੀ ਲੈ ਕੇ ਵਿੱਚੋਂ ਦੱਸਦਾ, ਥੋੜ੍ਹਾ ਜਿਹਾ ਤੁਹਾਡੇ ਲਈ ਸੁਖਾਲਾ ਹੋ ਜਾਊਗਾ, ਸੌਖਾ ਹੋ ਜਾਊਗਾ ਸਮਝਣਾ। ਸੋ ਇਹਦੇ ਵਿੱਚ ਲਿਖਿਆ ਸਭ ਤੋਂ ਪਹਿਲਾਂ ਕਿ ਮਾੜੇ ਦੀ ਬਜਾਏ ਚੰਗੇ ਨੂੰ ਆਕਰਸ਼ਿਤ ਕਰੋ। ਆਪਣਾ 100% ਫੋਕਸ ਕਿੱਥੇ ਹੁੰਦਾ ਹੈ? ਮਾੜੀ ਚੀਜ਼ ਦੇ ਉੱਤੇ। ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਵੀਡੀਓ ਦੇ ਵਿੱਚ, ਬਟ ਅੱਜ ਆਪਾਂ ਥੋੜ੍ਹਾ ਜਿਹਾ ਡੀਪ ਜਾ ਕੇ ਇਹਨੂੰ ਪੜ੍ਹਾਂਗੇ। ਕਹਿੰਦੇ ਮਾੜੇ ਨਾਲੋਂ ਵਧੀਆ ਚੀਜ਼ ਆ ਕਿ ਤੁਸੀਂ ਚੰਗੀ ਚੀਜ਼ ਨੂੰ ਆਕਰਸ਼ਿਤ ਕਰੋ, ਉਸ ਚੀਜ਼ ਬਾਰੇ ਸੋਚੋ ਕਿ ਆਹ ਚੀਜ਼ ਮੇਰੇ ਨਾਲ ਹੋਊਗੀ ਤੇ ਉਹ ਵਧੀਆ ਸੋਚੋ ਪੋਜ਼ਿਟਿਵ ਵੇ ਦੇ ਵਿੱਚ। ਇਹ ਨਹੀਂ ਕਿ ਜਿਵੇਂ ਤੁਹਾਨੂੰ ਮੈਂ ਹੁਣ ਐਗਜ਼ਾਮਪਲ ਦੇ ਕੇ ਹਟਿਆ ਕਿ ਮੈਂ ਇਹ ਕਰਜ਼ ਨਹੀਂ ਚਾਹੁੰਦਾ, ਮੈਂ ਬਿਮਾਰ ਨਹੀਂ ਹੋਣਾ ਚਾਹੁੰਦਾ। ਅਸਲ ਦੇ ਵਿੱਚ ਯੂਨੀਵਰਸ ਇਹਨੂੰ ਹੋਰ ਤਰੀਕੇ ਨਾਲ ਟਰਾਂਸਲੇਟ ਕਰਕੇ ਆਪਣੇ ਆਪ ਨੂੰ ਉਹ ਸਮਝਦਾ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਜੀ, ਰਾਈਟ? ਆਪਾਂ ਅੱਗੇ ਜਾ ਕੇ ਇਹਦੇ ਬਾਰੇ ਪੜ੍ਹਾਂਗੇ, ਪਰ ਇਹਦੇ ਵਿੱਚ ਇਹ ਲਿਖਿਆ ਵਾ ਕਿ ਲੋਕਾਂ ਦੇ ਵਿੱਚ ਇਹ ਬਿਮਾਰੀ ਹੁਣ ਤੋਂ ਨਹੀਂ, ਬੜੀ ਸਦੀਆਂ ਤੋਂ ਫੈਲੀ ਹੋਈ ਆ ਕਿ ਨੈਗੇਟਿਵ ਥਾਟ ਸਾਡੇ ਦਿਮਾਗ ਦੇ ਵਿੱਚ ਘਰ ਕਰ ਲੈਂਦੇ ਆ ਤੇ ਅਸੀਂ ਉਹਨਾਂ ਬਾਰੇ ਸੋਚੀ ਜਾਂਦੇ ਆ, ਰੀਥਿੰਕ ਕਰੀ ਜਾਂਦੇ ਆ, ਕਰੀ ਜਾਂਦੇ ਆ। ਮੈਂ ਫਿਰ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ, ਥੋੜ੍ਹਾ ਜਿਹਾ ਸੌਖਾ ਸਮਝਣਾ ਹੋ ਜਾਊਗਾ ਕਿ ਵੇਖੋ, ਤੁਹਾਡਾ ਕੋਈ ਵੀ ਕਿੰਨਾ ਵੀ ਪਾਸਟ ਮਾੜਾ ਰਿਹਾ ਹੋਵੇ, ਤੁਹਾਡੀਆਂ ਬਿਲਕੁਲ ਡਾਰਕ ਮੈਮਰੀਜ਼ ਜਿਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੂੰ ਭੁੱਲਣਾ ਬਹੁਤ ਹੀ ਜ਼ਿਆਦਾ ਔਖਾ ਹੈ, ਰਾਈਟ? ਪਰ ਅਸੀਂ ਉੱਤੇ ਕਰਦੇ ਕੀ ਹਾਂ? ਅਸੀਂ ਉਸ ਬਾਰੇ ਸੋਚੀ ਜਾਂਦੇ ਹਾਂ। ਤੇ ਇਹ ਬੁੱਕ ਕਹਿੰਦੀ ਆ ਕਿ ਜਿੰਨਾ ਤੁਸੀਂ ਪਾਸਟ ਬਾਰੇ ਸੋਚੋਗੇ ਜਾਂ ਆਪਣੀਆਂ ਡਾਰਕ ਮੈਮਰੀਜ਼ ਬਾਰੇ ਸੋਚੋਗੇ, ਉਹ ਤੁਹਾਨੂੰ ਫਿਊਚਰ ਦੇ ਵਿੱਚ ਖਰਾਬ ਤੇ ਕਰੂਗੀ ਕਰੂਗੀ, ਪ੍ਰੈਜ਼ੈਂਟ ਵੀ ਤੁਹਾਡਾ ਸਾਰਾ ਸਪੋਇਲ ਹੋ ਜਾਊਗਾ ਤੇ ਉਹ ਚੀਜ਼ ਤੁਹਾਨੂੰ ਦੁੱਗਣੀ ਹੋ ਕੇ ਮਿਲੂਗੀ। ਫਿਰ ਐਗਜ਼ਾਮਪਲ ਲੈਂਦੇ ਹਾਂ, ਜਿਵੇਂ ਕਿ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਮੈਂ ਕਰਜ਼ ਨਹੀਂ ਚਾਹੁੰਦਾ ਹਾਂ, ਮਤਲਬ ਮੈਂ ਕਰਜ਼ ਨਹੀਂ ਚਾਹੁੰਦਾ ਹਾਂ, ਬਟ ਅਸਲ ਦੇ ਵਿੱਚ ਮੈਂ ਆਪਣੇ ਦਿਮਾਗ ਦੇ ਵਿੱਚ ਇਹ ਚੀਜ਼ ਵਾਰ-ਵਾਰ ਸੋਚੀ ਜਾਂਦਾ ਹਾਂ ਕਿ ਜੇ ਕਰਜ਼ਾ ਮੇਰੇ ਸਿਰ 'ਤੇ ਚੜ੍ਹ ਗਿਆ ਤੇ ਠੀਕ ਹੈ, ਮੈਂ ਕਿਵੇਂ ਲਾਹੂੰਗਾ, ਕਿਵੇਂ ਤਾਰੂੰਗਾ। ਮੈਂ ਕੀ ਕਰ ਰਿਹਾ ਵਾਂ? ਸਿਰਫ ਉਹ ਚੀਜ਼ ਸੋਚ ਕੇ ਮੈਂ ਇੱਕ ਫ੍ਰੀਕੁਐਂਸੀ ਪਾਸ ਕਰ ਰਿਹਾ ਵਾਂ ਕਿ ਮੈਂ ਇਹ ਚੀਜ਼ ਨਹੀਂ ਚਾਹੁੰਦਾ। It's a negative thought, but ਮੈਂ ਉੱਤੇ ਕੀ ਕਰ ਰਿਹਾ? ਰੀਥਿੰਕ ਕਰ ਰਿਹਾ, ਉਹਨੂੰ ਵਾਰ-ਵਾਰ ਸੋਚ ਰਿਹਾ ਤੇ ਯੂਨੀਵਰਸ ਮੈਨੂੰ ਉਹ ਡਬਲ ਕਰਕੇ ਦਊਗਾ।
ਚੰਗੀ ਚੀਜ਼ ਸੋਚੋਗੇ, ਡਬਲ ਹੋ ਕੇ ਮਿਲੂਗੀ, ਕਿਉਂਕਿ ਯੂਨੀਵਰਸ ਨੂੰ ਇਹ ਚੀਜ਼ ਨਹੀਂ ਪਤਾ ਕਿ ਇਹ ਚੀਜ਼ ਚੰਗੀ ਆ ਕਿ ਮਾੜੀ ਆ। ਉਹ ਸਿਰਫ ਤੇ ਸਿਰਫ ਤੁਹਾਡੇ ਥਾਟਸ ਤੇ ਕੰਮ ਕਰਦਾ ਹੈ। ਜੋ ਤੁਹਾਡੇ ਥਾਟ ਆ, ਜੇ ਪਾਸਟ ਬਾਰੇ ਤੁਹਾਨੂੰ ਲੈ ਕੇ ਬਹੁਤ ਤੁਹਾਡੀਆਂ ਡਾਰਕ ਮੈਮਰੀਜ਼ ਆ, ਜਿਵੇਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਜੇ ਤੁਸੀਂ ਉਹ 'ਚ ਫਸੇ ਰਹੋਗੇ, ਤੁਸੀਂ ਉਹਦੇ ਬਾਰੇ ਸੋਚੀ ਜਾਓਗੇ, ਫਿਊਚਰ ਦੇ ਵਿੱਚ ਤੇ ਪ੍ਰੈਜ਼ੈਂਟ ਦੇ ਵਿੱਚ ਤੁਹਾਨੂੰ ਉਹ ਡਬਲ ਹੋ ਕੇ ਚੀਜ਼ ਮਿਲੂਗੀ। ਉਹ ਕੋਈ ਵੀ ਚੀਜ਼ ਹੋ ਸਕਦੀ ਹੈ। ਨੈਗੇਟਿਵ ਥਾਟ, ਮੈਂ ਬਿਮਾਰ ਉਦੋਂ ਬਹੁਤ ਜ਼ਿਆਦਾ ਬਿਮਾਰ ਸੀ ਤੇ ਮੈਂ ਇਹ ਸੋਚੀ ਜਾਵਾਂ ਕਿ ਮੈਂ ਉਦੋਂ ਬਹੁਤ ਜ਼ਿਆਦਾ ਬਿਮਾਰ ਸੀ, ਮੈਂ ਹੁਣ ਵੀ ਨਾ ਬਿਮਾਰ ਹੋ ਜਾਂ, ਤੇ ਤੁਸੀਂ 101% ਉਸ ਬਿਮਾਰੀ ਦੇ ਸ਼ਿਕਾਰ ਹੋਵੋਗੇ, ਕਿਉਂਕਿ ਯੂਨੀਵਰਸ ਉਹ ਚੀਜ਼ ਤੁਹਾਨੂੰ ਡਬਲ ਕਰਕੇ ਦਊਗਾ। ਸੋ ਇਸੇ ਕਰਕੇ ਇਸ ਬੁੱਕ ਦੇ 12ਵੇਂ ਨੰਬਰ ਪੇਜ ਤੇ ਲਿਖਿਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਸ਼ਾਇਦ ਇੱਥੋਂ ਤੁਹਾਨੂੰ ਨਾ ਵੇਖਦਾ ਹੋਵੇ, ਬਟ ਮੈਂ ਤੁਹਾਨੂੰ ਬੋਲ ਕੇ ਸੁਣਾ ਦਿੰਦਾ ਕਿ ਮਾੜੇ ਦੀ ਬਜਾਏ ਚੰਗੇ ਨੂੰ ਆਕਰਸ਼ਿਤ ਕਰੋ। ਆਕਰਸ਼ਿਤ ਦਾ ਮਤਲਬ ਕਿ ਉਹਨੂੰ ਅਟਰੈਕਟ ਕਰੋ ਆਪਣੇ ਵੱਲ। ਸੋਚੋ ਮਾੜਾ ਨਹੀਂ ਪਰ ਚੰਗਾ। ਹੁਣ ਇਹ ਮਹਾਂਮਾਰੀ ਕਹਿੰਦੇ ਇਹਦੇ ਵਿੱਚ ਫੈਲੀ ਹੋਈ ਆ। ਹਰੇਕ ਉਸ ਬੰਦੇ ਦਾ ਨਾਮ ਲਿਖਿਆ ਹੋਇਆ ਇਹਦੇ ਵਿੱਚ ਜਿਨ੍ਹਾਂ ਨੇ ਇਹ ਚੀਜ਼ ਤੇ ਰਿਸਰਚ ਕੀਤੀ ਆ ਜਾਂ ਉਹਨਾਂ ਨੇ ਇਹ 'ਤੇ ਰਿਸਰਚ ਕਰਕੇ ਆਪਣੇ ਥਾਟਸ ਇਹਦੇ ਵਿੱਚ ਲਿਖੇ ਆ। ਹੁਣ ਅੱਗੇ ਜਾ ਕੇ ਆਪਾਂ ਹੋਰ ਵਧੀਆ ਐਗਜ਼ਾਮਪਲਸ ਦੇਖਦੇ ਹਾਂ। I hope ਕਿ ਤੁਹਾਨੂੰ ਸਮਝ ਲੱਗ ਰਹੀ ਆ। ਬੁੱਕ ਇਹ ਪੜ੍ਹੋਗੇ, ਕਈ ਚੀਜ਼ਾਂ ਦੇ ਵਿੱਚ ਤੁਹਾਨੂੰ ਕਨਫਿਊਜ਼ਨ ਹੋਊਗੀ, ਬਟ ਮੈਂ ਤੁਹਾਨੂੰ ਨਾਲ ਦੀ ਨਾਲ ਆਪਣੇ ਕੋਲੋਂ ਐਗਜ਼ਾਮਪਲ ਦੇ ਕੇ ਸਮਝਾ ਰਿਹਾ ਵਾਂ ਕਿ ਇਹ ਚੀਜ਼ ਇਸ ਤਰ੍ਹਾਂ ਕੰਮ ਕਰਦੀ ਹੈ, ਰਾਈਟ? ਹੁਣ ਵੇਖੋ, ਇੱਥੇ ਲਿਖਿਆ, ਕਹਿੰਦਾ ਆਕਰਸ਼ਣ ਦਾ ਨਿਯਮ ਇਸ ਗੱਲ ਦੀ ਪਰਵਾਹ ਨਹੀਂ ਕਰਦਾ ਕਿ ਤੁਸੀਂ ਕਿਸੇ ਚੀਜ਼ ਨੂੰ ਚੰਗਾ ਮੰਨਦੇ ਹੋ ਜਾਂ ਮਾੜਾ। ਮਤਲਬ ਉਹ ਇਸ ਚੀਜ਼ ਦੇ ਵਿੱਚ ਡਿਫਰੈਂਸ ਨਹੀਂ ਕਰਦਾ ਕਿ ਤੁਸੀਂ ਚੰਗੀ ਚੀਜ਼ ਮੰਗ ਰਹੇ ਜੇ ਕਿ ਤੁਸੀਂ ਮਾੜੀ ਚੀਜ਼ ਮੰਗ ਰਹੇ ਜੇ। ਉਹ ਇਸ ਚੀਜ਼ ਤੇ ਫੋਕਸ ਕਰਦਾ ਹੈ ਕਿ ਜਿਹੜੀ ਤੁਸੀਂ ਚੀਜ਼ ਮੰਗ ਰਹੇ ਜੇ, ਉਹੋ ਹੀ ਤੁਹਾਨੂੰ ਮਿਲੂਗੀ ਤੇ ਉਹ ਡਬਲ ਹੋ ਕੇ ਮਿਲੂਗੀ। ਜੇ ਪੋਜ਼ਿਟਿਵ ਸੋਚ ਰੱਖਦੇ ਪਏ ਜੇ ਤੇ ਪੋਜ਼ਿਟਿਵ ਹੋ ਕੇ ਉਹ ਚੀਜ਼ ਤੁਹਾਨੂੰ ਮਿਲੂਗੀ। ਜੇ ਨੈਗੇਟਿਵ ਸੋਚਦੇ ਪਏ ਆ ਤੇ ਨੈਗੇਟਿਵ ਤੁਹਾਨੂੰ ਡਬਲ ਹੋ ਕੇ ਮਿਲੂਗੀ, ਕਿਉਂਕਿ ਤੁਸੀਂ ਉਹ 'ਤੇ ਜ਼ਿਆਦਾ ਆਪਣਾ ਫੋਕਸ ਕਰ ਲਿਆ ਹੈ ਤੇ ਦਿਮਾਗ ਤੁਹਾਡਾ ਇਸ ਚੀਜ਼ ਦੇ ਵਿੱਚ ਫਸਿਆ ਹੋਇਆ, ਸਟਕ ਹੋਇਆ ਆ। ਉਹ ਚੀਜ਼ ਤੁਹਾਨੂੰ ਡਬਲ ਕਰਕੇ ਹੀ ਜਿਹੜਾ ਯੂਨੀਵਰਸ ਉਹ ਦਊਗਾ ਤੇ ਤੁਸੀਂ ਸਾਰੀ ਉਮਰ ਫਿਰ ਦੁਖੀ ਰਹੋਗੇ। ਜੇ ਆਪਣੇ ਆਪ ਨੂੰ ਚੇਂਜ ਕਰਨਾ ਆ, ਸਭ ਤੋਂ ਪਹਿਲਾਂ ਤੁਹਾਨੂੰ ਮਾਨਸਿਕ ਤੌਰ ਤੇ ਠੀਕ ਹੋਣਾ ਪੈਣਾ, ਆਪਣੇ ਥਾਟਸ ਚੇਂਜ ਕਰਨੇ ਪੈਣੇ, ਰਾਈਟ? ਹੁਣ ਉਸ ਤੋਂ ਅੱਗੇ ਆ ਜਾਓ। ਹੁਣ ਇਸ ਤੋਂ ਅੱਗੇ ਆ ਜਾਓ ਕਿ ਜੇਕਰ ਤੁਸੀਂ ਮੰਨ ਲਓ ਹੁਣ ਕਹਿੰਦੇ ਜੀ ਕਿ ਮੈਂ ਪੋਜ਼ਿਟਿਵ ਚੀਜ਼ ਸੋਚਦਾ ਪਿਆ ਵਾਂ ਤੇ ਉਹ ਹੋਊਗਾ ਕਿਵੇਂ? ਹੁਣ ਆਪਾਂ ਉੱਤੇ ਗੱਲ ਕਰਦੇ ਹਾਂ। ਇਹ ਬੁੱਕ ਕਹਿ ਰਹੀ ਆ ਕਿ ਜੋ ਇਹਦੇ ਵਿੱਚ ਲਿਖਿਆ, ਮੈਂ ਐਜ਼ it is ਤੁਹਾਨੂੰ ਦੱਸ ਦਿੰਦਾ। ਕਹਿੰਦਾ ਜਦੋਂ ਤੁਸੀਂ ਆਪਣੀ ਕਿਸੇ ਮਨਚਾਹੀ ਚੀਜ਼ ਤੇ ਆਪਣਾ ਵਿਚਾਰ ਕੇਂਦਰਿਤ ਕਰਦੇ ਹੋ, ਮੰਨ ਲਓ ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਹੈ, ਤੁਸੀਂ ਉਹਦੇ ਬਾਰੇ ਬੜੀ ਦ੍ਰਿੜਤਾ ਨਾਲ ਸੋਚਦੇ ਪਏ ਜੇ ਕਿ ਇਹ ਚੀਜ਼ ਮੈਨੂੰ ਚਾਹੀਦੀ ਆ, ਠੀਕ ਹੈ, ਮਤਲਬ ਤੁਹਾਨੂੰ ਕਲੈਰਿਟੀ ਹੈ ਪੂਰੀ ਦਿਮਾਗ ਦੇ ਵਿੱਚ, ਤੇ ਕਹਿੰਦੇ ਇਕਾਗਰਤਾ ਬਣਾਈ ਰੱਖਦੇ ਜੇ, ਮਤਲਬ ਉਸ ਚੀਜ਼ ਬਾਰੇ ਤੁਸੀਂ ਵਧੀਆ ਸੋਚਦੇ ਪਏ ਜੇ ਕਿ ਜੇ ਮੇਰੇ ਤੋਂ ਆਹ ਚੀਜ਼ ਆ ਗਈ ਤੇ ਫਿਰ ਮੈਂ ਇਸ ਤਰ੍ਹਾਂ ਕਰੂੰਗਾ, ਠੀਕ ਹੈ, ਮੈਂ ਇਸ ਤਰ੍ਹਾਂ ਦਾ ਮਹਿਸੂਸ ਕਰੂੰਗਾ, ਮਤਲਬ ਤੁਹਾਡਾ ਦਿਮਾਗ ਪੋਜ਼ਿਟਿਵ ਵੇ ਦੇ ਵਿੱਚ ਜਾ ਰਿਹਾ ਵਾ। ਤੇ ਅੱਗੇ ਲਿਖਿਆ, ਕਹਿੰਦਾ ਉਸੇ ਟਾਈਮ ਤੇ ਤੁਸੀਂ ਸ੍ਰਿਸ਼ਟੀ ਦੀ ਸਭ ਤੋਂ ਪ੍ਰਬਲ ਸ਼ਕਤੀ ਤੋਂ ਆਪਣੀ ਮਨਚਾਹੀ ਚੀਜ਼ ਨੂੰ ਬੁਲਾਵਾ ਦੇ ਰਹੇ ਹੋ। ਮਤਲਬ ਤੁਸੀਂ ਇੱਕ ਆਰਡਰ ਕਰ ਦਿੱਤਾ ਹੈ ਕਿ ਮੈਨੂੰ ਇਹ ਚੀਜ਼ ਚਾਹੀਦੀ ਆ ਤੇ ਮੈਨੂੰ ਇਹ ਮਿਲ ਚੁੱਕੀ ਹੈ, ਮਹਿਸੂਸ ਵੀ ਕਰਨਾ ਨਾਲ ਦੀ ਨਾਲ।
ਮਤਲਬ ਤੁਸੀਂ ਆਰਡਰ ਦੇ ਦਿੱਤਾ ਆ ਤੇ ਹੁਣ ਉਹ ਚੀਜ਼ ਤੁਹਾਨੂੰ ਮਿਲੂਗੀ, ਤੇ ਵੇਟ ਇਸ ਤਰ੍ਹਾਂ ਨਹੀਂ ਕਰਨਾ ਕਿ ਕਦੋਂ ਮਿਲੂਗੀ, ਇਹ ਟਾਈਮ ਲੰਘਦਾ ਜਾਂਦਾ ਆ, ਉਹਦੇ ਵਿੱਚ ਡਾਊਟਫੁਲ ਸਿਚੁਏਸ਼ਨ ਨਹੀਂ ਹੋਣੀ ਚਾਹੀਦੀ। ਤੇ ਕਹਿੰਦੇ ਆਕਰਸ਼ਣ ਦਾ ਨਿਯਮ ਜਿਹੜਾ ਵਾ ਉਹ ਨਹੀਂ ਜਾਂ ਨਹੀਂ ਚਾਹੁੰਦਾ ਜਾਂ ਕਿਸੇ ਵੀ ਤਰ੍ਹਾਂ ਦੇ ਨਕਾਰਾਤਮਕ ਸ਼ਬਦਾਂ ਨੂੰ ਮਾਪ ਜਾਂ ਜੋਖ ਨਹੀਂ ਕਰਦਾ। ਜਦੋਂ ਤੁਸੀਂ ਨਕਾਰਾਤਮਕ ਸ਼ਬਦ ਬੋਲਦੇ ਹੋ ਤਾਂ ਆਕਰਸ਼ਣ ਦਾ ਨਿਯਮ ਇਹ ਸੁਣਦਾ ਹੈ। ਮਤਲਬ ਤੁਸੀਂ ਕੁਝ ਹੋਰ ਕਹਿ ਰਹੇ ਜੇ, ਆਕਰਸ਼ਣ ਦਾ ਨਿਯਮ ਕੁਝ ਹੋਰ ਸੁਣੂਗਾ। ਜਿਵੇਂ ਕਿ ਮੈਂ ਇੱਥੇ ਲਿਖਿਆ, ਜਿਵੇਂ ਕਿ ਤੁਸੀਂ ਮੰਨ ਲਓ ਇਹ ਕਹਿੰਦੇ ਪਏ ਜੇ, ਮੈਂ ਨਹੀਂ ਚਾਹੁੰਦਾ ਕਿ ਮੈਨੂੰ ਦੇਰ ਹੋ ਜਾਏ। ਮਤਲਬ ਤੁਸੀਂ ਕਹਿੰਦੇ ਪਏ ਤੁਸੀਂ ਕਿਤੇ ਜਾਣਾ ਆ, ਤੁਸੀਂ ਇਹ ਸੋਚਦੇ ਪਏ ਦਿਮਾਗ ਦੇ ਵਿੱਚ ਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਲੇਟ ਹੋ ਜਾਂ, ਤੇ ਯੂਨੀਵਰਸ ਇਹਨੂੰ ਕਿਵੇਂ ਟਰਾਂਸਲੇਟ ਕਰਕੇ ਸੁਣਦਾ ਆ, ਉਹਦੇ ਵਿੱਚ ਤੁਸੀਂ ਫ੍ਰੀਕੁਐਂਸੀ ਇਹ ਭੇਜਦੇ ਪਏ ਜੇ ਕਿ ਮੈਂ ਚਾਹੁੰਦਾ ਹਾਂ ਕਿ ਮੈਨੂੰ ਦੇਰ ਹੋ ਜਾਵੇ। ਫਰਕ ਸਮਝਦੇ ਪਏ ਜੇ? ਮਨ 'ਚ ਤੁਸੀਂ ਕਿਹਾ ਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਲੇਟ ਹੋ ਜਾਂ, ਬਟ ਅਸਲ ਦੇ ਵਿੱਚ ਤੁਸੀਂ ਮੈਸੇਜ ਕੀ ਪਾਸ ਕਰਦੇ ਪਏ ਯੂਨੀਵਰਸ ਨੂੰ ਕਿ ਮੈਂ ਚਾਹੁੰਦਾ ਹਾਂ ਕਿ ਮੈਂ ਲੇਟ ਹੋ ਜਾਂ। ਥੋੜ੍ਹਾ ਜਿਹਾ ਕਨਫਿਊਜ਼ਨ ਲੱਗੂਗੀ, ਬਟ ਇਹ ਬੁੱਕ ਦੇ ਹਿਸਾਬ ਨਾਲ ਚੱਲੋ ਕਿ ਤੁਸੀਂ ਜੋ ਸੋਚਦੇ ਜੇ ਯੂਨੀਵਰਸ ਉਹਨੂੰ ਟਰਾਂਸਲੇਟ ਕਰਕੇ ਉਹ ਚੀਜ਼ਾਂ ਤੁਹਾਨੂੰ ਡਬਲ ਕਰਕੇ ਦਿੰਦਾ ਹੈ। ਕਿ ਤੁਸੀਂ ਦੇਰ ਹੋਣਾ, ਮਤਲਬ ਤੁਸੀਂ ਦੇਰ ਹੋਣਾ ਨਹੀਂ ਚਾਹੁੰਦੇ, ਤੁਸੀਂ ਦੇਰੀ ਨਹੀਂ ਚਾਹੁੰਦੇ, ਲੈ ਤੈਨੂੰ ਦੇਰੀ ਡਬਲ ਦਿੱਤੀ, ਡਬਲ ਮਿਲੂਗੀ ਇਹ ਚੀਜ਼। ਫਿਰ ਅੱਗੇ ਲਿਖਿਆ, ਵੇਖੋ ਕਿੰਨੀਆਂ ਐਗਜ਼ਾਮਪਲ ਲਿਖੀਆਂ ਸਾਰੀਆਂ। ਫਿਰ ਅੱਗੇ ਲਿਖਿਆ, ਮੈਂ ਇਸ ਕੰਮ ਨੂੰ ਨਹੀਂ ਸੰਭਾਲ ਸਕਦਾ। ਆਪਾਂ ਨਾਰਮਲ ਕਹਿੰਦੇ ਯਾਰ ਇਹ ਮੇਰੇ ਵੱਸ ਦਾ ਰੋਗ ਨਹੀਂ ਹੈਗਾ, ਮੈਂ ਨਹੀਂ ਇਹਨੂੰ ਕਰ ਸਕਦਾ। ਤੇ ਤੁਸੀਂ ਯੂਨੀਵਰਸ ਨੂੰ ਕਿਹੜਾ ਸਿਗਨਲ ਪਾਸ ਕਰਦੇ ਪਏ ਜੇ ਕਿ ਮੈਂ ਇਸ ਤੋਂ ਇਲਾਵਾ ਵੀ ਇਹੋ ਜਿਹੇ ਬਹੁਤ ਹੋਰ ਕੰਮ ਆ ਜਿਨ੍ਹਾਂ ਨੂੰ ਮੈਂ ਨਹੀਂ ਸੰਭਾਲ ਸਕਦਾ। ਤੇ ਯੂਨੀਵਰਸ ਇਹ ਚੀਜ਼ ਨੂੰ ਇਸ ਤਰ੍ਹਾਂ ਸੁਣਦਾ ਹੈ। ਤੁਸੀਂ ਕਹਿੰਦੇ ਜੇ ਕਿ ਮੈਂ ਨਹੀਂ ਇਸ ਕੰਮ ਨੂੰ ਸੰਭਾਲ ਸਕਦਾ, ਬਟ ਅਸਲ ਦੇ ਵਿੱਚ ਤੁਹਾਡਾ ਮੈਸੇਜ ਕੀ ਪਾਸ ਹੋ ਰਿਹਾ ਵਾ, ਮੈਂ ਇਹ ਤੇ ਕੰਮ ਛੱਡੋ, ਇਸ ਤੋਂ ਇਲਾਵਾ ਹੋਰ ਵੀ ਕੋਈ ਇਹਦੇ ਵਾਂਗੂ ਕੰਮ ਹੈਗੇ ਨਾ, ਮੈਂ ਉਹਨਾਂ ਨੂੰ ਵੀ ਨਹੀਂ ਸੰਭਾਲ ਸਕਦਾ। ਯੂਨੀਵਰਸ ਇਹ ਚੀਜ਼ ਸੁਣਦਾ ਹੈ। ਸੋ ਹੁਣ ਪਤਾ ਲੱਗਾ ਕਿ ਮੈਂ ਇਹ ਨਹੀਂ ਚਾਹੁੰਦਾ ਹਾਂ ਦਾ ਕਿੰਨਾ ਨੈਗੇਟਿਵ ਇੰਪੈਕਟ ਹੈ ਤੁਹਾਡੀ ਲਾਈਫ ਦੇ ਵਿੱਚ। ਸੋ ਇਹ ਚੀਜ਼ਾਂ ਇਹਦੇ ਵਿੱਚ ਸਾਰੀਆਂ ਲਿਖੀਆਂ ਹੋਈਆਂ, ਤੇ ਟਰਸਟ ਮੀ, ਇੱਕ ਵਾਰੀ ਤੁਸੀਂ ਇਹਨੂੰ ਅਪਲਾਈ ਕਰਕੇ ਵੇਖੋ। ਤੇ ਜਿਹੜੇ ਵੀਰ ਮੈਨੂੰ ਕਹਿੰਦੇ ਆ ਕਿ ਸਰ ਇਹ ਬੁੱਕ ਨੂੰ ਇੱਕ ਵੀਡੀਓ 'ਚ ਐਕਸਪਲੇਨ ਕਰ ਦਿਓ, ਮੈਂ ਨਹੀਂ ਕਰ ਸਕਦਾ ਪਲੀਜ਼, ਕਿਉਂਕਿ ਮੈਂ ਹਮੇਸ਼ਾ ਚਾਹੁੰਦਾ ਹੁੰਦਾ ਕਿ ਥੋੜ੍ਹੀ ਥੋੜ੍ਹੀ ਚੀਜ਼ ਪੜ੍ਹੋ, ਉਹਨੂੰ ਸਟੈਪ ਬਾਏ ਸਟੈਪ ਆਪਣੀ ਲਾਈਫ ਦੇ ਵਿੱਚ ਲੈ ਕੇ ਆਓ, you will see the positive changes in your life. ਤੇ ਮੈਂ ਇੱਕ ਬੁੱਕ ਹੁਣ ਪੜ੍ਹਾਂ, ਸਾਰਾ ਐਕਸਪਲੇਨ ਕਰਦਾ। ਹੁਣ ਅੱਜ ਮੈਂ ਤੁਹਾਨੂੰ ਇਹ ਚੀਜ਼ ਦੱਸੀ, ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਸੋਚੋ, ਹੁਣ ਅੱਜ ਮੈਂ ਤੁਹਾਨੂੰ ਦੱਸਿਆ ਕਿ ਸੋਚ ਕੇ ਉਹ ਚੀਜ਼ ਨੂੰ ਅਪਲਾਈ ਕਿਵੇਂ ਕਰਨਾ ਆ, ਤੇ ਨੈਗੇਟਿਵ ਥਾਟ ਕਿਵੇਂ ਆਪਾਂ ਸੋਚਦੇ, ਕਿਵੇਂ ਆਪਾਂ ਫਸੇ ਰਹਿੰਦੇ ਆ ਤੇ ਉਹਨਾਂ ਤੋਂ ਬਾਹਰ ਕਿਵੇਂ ਆਉਣਾ ਹੈ। ਥੱਲੇ ਕਮੈਂਟ ਮੈਨੂੰ ਪਿਛਲੀ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਕਈ ਭੈਣਾਂ ਨੇ ਇਸ ਤਰ੍ਹਾਂ ਦੇ ਕਮੈਂਟ ਲਿਖੇ ਆ ਲੰਬੇ ਲੰਬੇ, ਕਿ ਉਹ ਪੜ੍ਹ ਕੇ, ਤੁਸੀਂ ਵੀ ਪੜ੍ਹ ਲਿਓ ਜਾ ਕੇ, ਕਿ ਉਹ ਪੜ੍ਹ ਕੇ ਐਂ ਲੱਗਦਾ ਕਿ ਯਾਰ ਦੁਨੀਆ ਕਿੰਨੀ ਦੁਖੀ ਆ।
ਸਮਝ ਲੱਗਣ ਦੀ ਜੀ? ਤੇ ਥੱਲੇ ਮੈਂ ਰਿਪਲਾਈ ਵੀ ਕੀਤਾ ਉਹਨਾਂ ਨੂੰ। ਤੇ ਇਸ ਚੀਜ਼ ਚੋਂ ਨਿਕਲਣ ਵਾਸਤੇ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦੱਸਿਆ ਹੋਇਆ। ਬਟ ਗੱਲ ਪਤਾ ਕੀ ਹੈ, ਇੱਕ ਵੀਰ ਨੇ ਮੈਨੂੰ ਆਖਿਆ, ਵੀਰ ਜੀ ਤੁਸੀਂ ਬਾਣੀ ਨਹੀਂ ਪੜ੍ਹਦੇ। ਜੇ ਮੈਂ ਇੱਥੇ ਤੁਹਾਨੂੰ ਵੀਡੀਓ ਦੇ ਵਿੱਚ ਆ ਕੇ ਕਹਾਂ ਨਾ ਕਿ ਇਹ ਸਾਰੀਆਂ ਚੀਜ਼ਾਂ ਆਲਰੇਡੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੱਸੀਆਂ ਹੋਈਆਂ, ਤੇ ਫਿਰ ਤੁਸੀਂ ਪਾਠ ਨਹੀਂ ਕਰਨਾ ਸ਼ੁਰੂ ਕਰ ਦੇਣਾ, ਮੈਨੂੰ ਪਤਾ ਆ। ਤੇ ਮੈਂ ਵੀਰ ਨੂੰ ਵੀ ਰਿਪਲਾਈ ਕੀਤਾ ਹੈ। ਇਹ ਸਾਰਾ ਕੁਝ ਸਾਡੇ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ। ਪਰ ਮੈਂ ਗੱਲ ਕੀ ਆ, ਹੁਣ ਗੱਲ ਉਹ ਆ ਨਾ ਕਿ ਇਹਨੂੰ ਆਪਾਂ ਚੇਂਜ ਕਰਕੇ ਦੱਸਣਾ ਪੈਂਦਾ ਤੁਹਾਨੂੰ। ਹੁਣ ਮੈਂ ਤੁਹਾਨੂੰ ਬੁੱਕ ਕਹਤਾ the secret book, ਤੁਸੀਂ ਕਹਿਣਾ ਪਤਾ ਨਹੀਂ ਇਹ 'ਚ ਕੀ ਲਿਖਿਆ ਹੋਇਆ ਵਾ, ਬਟ ਇਹ ਸਾਰੇ ਸਾਡੇ ਪੁਰਾਣੇ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਵਾ, ਇਹਨੂੰ ਹੀ ਮਾਡਰਨ ਰੂਪ ਦੇ ਦਿੱਤਾ ਬਸ। ਇਸ ਕਰਕੇ ਮੈਂ ਵੀਡੀਓ ਬਣਾਈ। ਇਹ ਆ ਪਾਰਟ 2 ਇਸ ਵੀਡੀਓ ਦਾ, ਰਾਈਟ? ਸੋ ਇਸ ਕਰਕੇ ਤੁਸੀਂ ਕਿਵੇਂ ਸੋਚਣਾ ਆ ਤੇ ਮੈਂ ਇਹ ਨਹੀਂ ਚਾਹੁੰਦਾ ਹਾਂ ਦੀ ਬਿਮਾਰੀ ਤੋਂ ਕਿਵੇਂ ਬਚਣਾ ਆ। I hope ਕਿ ਤੁਹਾਨੂੰ ਇਹ ਵੀਡੀਓ ਵੇਖ ਕੇ ਪਤਾ ਲੱਗ ਗਿਆ ਹੋਊਗਾ। ਕਮੈਂਟ ਕਰਕੇ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਫਿਰ ਆਪਾਂ ਹੌਲੀ ਹੌਲੀ ਅੱਗੇ ਵਧਾਂਗੇ। ਹੁਣ ਤੁਹਾਨੂੰ ਸਟੈਪ ਬਾਈ ਸਟੈਪ ਸਮਝਾਉਂਦੇ ਆ ਨਾ, ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਸਮਝਾਈਆਂ ਪਲੀਜ਼ ਉਹਨੂੰ ਨਾਲ ਦੀ ਨਾਲ ਇੰਪਲੀਮੈਂਟ ਜ਼ਰੂਰ ਕਰਿਓ। I hope ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਅੱਜ ਜਿਹੜੀ ਮੈਂ ਚੀਜ਼ ਤੁਹਾਨੂੰ ਸਮਝਾਈ ਉਹ ਵੀ ਸਮਝ ਆਈ ਹੋਊਗੀ। ਫੇਰ ਵਾਰ-ਵਾਰ ਕਹਿ ਰਿਹਾ, ਮੈਂ ਕੋਈ ਤੁਹਾਨੂੰ ਗਿਆਨ ਵੰਡਣ ਨਹੀਂ ਆਇਆ, ਮੈਂ ਵੀ ਇਸ ਬੁੱਕ ਚੋਂ ਹੀ ਸਿੱਖਿਆ ਆ। ਨੈੱਟ ਤੇ ਬਹੁਤ ਕੁਛ ਆ, ਆਪਾਂ ਚੰਗੀਆਂ ਚੀਜ਼ਾਂ ਨੂੰ ਵੀ ਥੋੜ੍ਹਾ ਪ੍ਰਮੋਟ ਕਰੀਏ। ਮੈਂ ਵਲੋਗਿੰਗ ਵੀ ਕਰਦਾ, ਮੈਂ ਕਿਤੇ ਜਾਣਾ ਹੁੰਦਾ ਘੁੰਮਣ ਫਿਰਨ, ਮੈਂ ਕਰਦਾ, ਇੰਜੋਏ ਵੀ ਕਰਦਾ, ਬਟ ਚੰਗੀਆਂ ਚੀਜ਼ਾਂ ਵੀ ਸਾਨੂੰ ਪ੍ਰਮੋਟ ਕਰਨੀਆਂ ਚਾਹੀਦੀਆਂ, ਰਾਈਟ? ਸੋ ਜੇ ਮੇਰੇ ਤੁਸੀਂ ਵਲੋਗ ਨਹੀਂ ਵੇਖੇ ਅਨੰਦਪੁਰ ਸਾਹਿਬ ਵਾਲੇ, ਉਹ ਵੇਖ ਲਿਓ, ਦਰਸ਼ਨ ਕਰ ਲਿਓ ਤੇ ਆਪਾਂ ਫੇਰ ਵੀਡੀਓ ਬਣਾਵਾਂਗੇ। ਤੇ ਜੇ ਇਸ ਵਾਲੀ ਵੀਡੀਓ ਤੇ ਵੀ ਉਹ ਤੋਂ ਜ਼ਿਆਦਾ ਰਿਸਪੌਂਸ ਵਧੀਆ ਆਊਗਾ। ਸੋ ਕਮੈਂਟ ਕਰਕੇ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।
ਪਿੱਠ ਨੀ ਦਿਖਾਈ ਕਦੇ ਬੱਬਲਾ, ਖੜ ਕੇ ਪੁਗਾਈਆਂ ਸਦਾ ਯਾਰੀਆਂ। ਛੱਡ ਗਏ ਸੀ ਸਾਥ ਖੱਚ ਮਿੱਤਰੋ, ਪਈਆਂ ਸੀ ਜਾਂ ਸਿਰ ਤੇ ਫਰਾਰੀਆਂ।